ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸਓਡੀ। ਪਿੰਡ ਵਾਹਦ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ। ਅੱਜ ਫਗਵਾੜਾ ਦੇ ਪਿੰਡ ਵਾਹਦ ਦੀ ਮੌਜੂਦਾ ਪੰਚਾਇਤ ਕਾਂਗਰਸ ਪਾਰਟੀ ਛੱਡ ਕੇ ਆਪ ਪਾਰਟੀ ਵਿੱਚ ਸ਼ਾਮਲ ਹੋਈ, ਜਿਸ ਵਿੱਚ ਆਪ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਉਹਨਾਂ ਦੇ ਨਾਲ ਸੀਨੀਅਰ ਆਪ ਆਗੂ ਦਲਜੀਤ ਸਿੰਘ ਰਾਜੂ ਨੇ ਕਿਹਾ ਕਿ ਵਿਧਾਨ ਸਭਾ ਹਲਕਾ ਹੁਸ਼ਿਆਰਪੁਰ ਦੇ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਭਾਰੀ ਵੋਟਾਂ ਨਾਲ ਜਿਤਾਵਾਂਗੇ, ਜਿਸ ਵਿੱਚ ਉਹਨਾਂ ਦੇ ਨਾਲ ਅਵਤਾਰ ਸਿੰਘ ਪੰਡਵਾ, ਵਰੁਣ ਬੰਗੜ, ਫੌਜੀ ਸ਼ੇਰਗਿੱਲ ਅਤੇ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਸਰਪੰਚ ਸਤਪਾਲ ਸਿੰਘ, ਲੰਬੜਦਾਰ ਜਸਕਰਨ ਸਿੰਘ, ਹਰਦੀਪ ਸਿੰਘ, ਜਸਵੀਰ ਸਿੰਘ, ਜਤਿੰਦਰ ਸਿੰਘ, ਅਮਰੀਕ ਸਿੰਘ, ਹਰਮੇਲ ਸਿੰਘ, ਤਲਜਿੰਦਰ ਸਿੰਘ, ਦਵਿੰਦਰ ਸਿੰਘ, ਹਿੰਦਾ ਵਾਹਦ ਆਦਿ ਹੋਰ ਵੀ ਹਾਜ਼ਰ ਹੋਏ। ਪੇਸ਼ ਹੈ ਇੱਕ ਰਿਪੋਰਟ।
ਪਾਲ ਸਿੰਘ ਸਰਪੰਚ ਪਤ ਸਾਬਕਾ ਸਰਪੰਚ ਪ੍ਰਦੀਪ ਸਿੰਘ ਜੀ ਸਾਡੇ ਮੇਰੇ ਪੁਰਾਣੇ ਯਾਰ, ਜਿਸ ਕਾਰਨ ਜਿਹੜਾ ਮੈਂ ਫੈਮਿਲੀ ਮੈਂਬਰ ਹੈ ਤੇ ਹੋਰ ਸੱਤੇ ਸਾਥੀ ਲਾ ਰਹੇ ਇਹਨਾਂ ਨੇ। ਕੁਝ ਸਮੇਂ ਤੋਂ ਸਾਡੀ ਮਿਸਅੰਡਰਸਟੈਂਡਿੰਗ ਸੀ, ਪਰ ਦੋ ਚਾਰ ਇਸ਼ੂ ਐਸੇ ਸੀ ਕਿ ਉਹਨਾਂ ਇਸ਼ੂ ਕਰਕੇ ਸਾਨੂੰ ਇਸ ਪਾਰਟੀ ਦਾ ਜਾਂ ਪਾਰਟੀ ਦੀਆਂ ਪ੍ਰਾਪਤੀਆਂ ਸਰਪੰਚ ਸਿੰਘ ਮਾਨ ਦੀ ਹਮਾਰੀ ਲਾਈਫ ਦੂਸਰਾ ਜਿਹੜਾ ਅਹ, ਇੱਥੇ ਜਿਹੜਾ ਪੰਜੌੜੀ ਦਾ ਕੰਮ ਸੀ, ਉਹਦੇ ਵਿੱਚ ਅਸੀਂ ਸਾਰੇ ਇਕੱਠੇ ਸਾਰੇ ਦੋਸਤ ਸੀ। ਉਹਦਾ ਕਰਕੇ ਖਾਸ ਕਰਕੇ ਮੇਰੇ ਪੰਜਾਂ ਛੇਆਂ ਪਿੰਡਾਂ ਦਾ ਬੜਾ ਨੁਕਸਾਨ ਹੋ ਗਿਆ ਸੀ। ਉਸ ਅਸੀਂ ਅਹ, ਕੰਮ ਦੇ ਉੱਤੇ ਇਕੱਠੇ ਹੋ ਕੇ ਉਸ ਨੂੰ ਅਸੀਂ ਮੋਰਚਾ ਕਰੀ। ਉਹ ਸਾਰੀਆਂ ਗੱਲਾਂ ਜਿਹੜੀਆਂ ਸੀ ਉਹ ਅਸੀਂ ਬੈਠ ਕੇ ਅੱਜ ਸਾਰੀਆਂ ਮੁੱਕ ਲਈਆਂ ਨੇ। ਦਲਜੀਤ ਰਾਜੂ ਸਾਹਿਬ ਉਹ ਸਾਰੇ ਬੈਠੇ ਨੇ, ਮੇਰੇ ਨਾਲ ਆਏ ਨੇ ਸਾਥੀ, ਤੇ ਮੈਨੂੰ ਖੁਸ਼ੀ ਹੈ, ਮੈਂ ਮੁਬਾਰਕਬਾਦ ਦਿੰਦਾ ਔਰ ਪਿੰਡ ਦੀ ਡਿਵੈਲਪਮੈਂਟ ਲਈ ਤਨ ਮਨ ਧਨ ਦੇ ਨਾਲ, ਸਰਕਾਰੀ ਧਨ ਦੇ ਨਾਲ ਅਸੀਂ ਮਦਦ ਕਰਾਂਗੇ। ਜੋ ਵੀ ਪਿੰਡ ਝਗੜੇ ਹੈਗੇ ਸਾਰੇ ਉਹਨਾਂ ਨੂੰ ਨਜਿੱਠ ਕੇ ਇਕੱਠੇ ਹੋ ਕੇ ਅਸੀਂ ਨਿਪਟਾਂਗੇ। ਔਰ ਮੈਨੂੰ ਖੁਸ਼ੀ ਹੈ ਕਿ ਦੋ ਇਸ਼ੂ ਸੀ ਇਸ ਪਿੰਡ ਦੇ, ਦੋਨੋਂ ਇਸ਼ੂ ਜਿਹੜੇ ਆ, ਇੱਕ ਹਾਈ ਕੋਰਟ ਦੀ ਜੱਜਮੈਂਟ ਸੀ ਪੰਜ ਮਕਾਨਾਂ ਨੂੰ ਥੱਲੇ ਲਾਉਣ ਦੀ, ਉਹ ਵੀ ਵਾਈਡ ਹੋ ਗਈ। ਅੱਜ ਹਾਈ ਕੋਰਟ ਦੀ ਦੁਬਾਰਾ ਜੱਜਮੈਂਟ ਆ ਗਈ ਉਹ ਧਰਮਸ਼ਾਲਾ ਵਿੱਚ ਉਹ ਵੀ ਹੱਲ ਹੋ ਗਈ। ਜਿਹੜੇ ਬਾਕੀ ਵੀ ਮਸਲੇ ਸਾਰੇ ਸਾਰੇ ਹੱਲ ਹੋ ਗਏ ਤੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਬਹੁਤ ਸੁੱਖ ਸ਼ਾਂਤੀ ਦੇ ਨਾਲ ਪਾਰਟੀ ਦੇ। ਸਭ ਦਾ ਧੰਨਵਾਦ, ਜੈ।